ਹਾਂਜੀ, ਅੱਜ ਅਸੀਂ ਜਾਣਾਂਗੇ ਪੰਜਾਬੀ ਵਿੱਚ ਨੰਨਾ ਅਤੇ ਨਾਣਾ ਵਿੱਚ ਕੀ ਅੰਤਰ ਹੈ। ਇਹ ਦੋਨੋਂ ਹੀ ਅਨੁਨਾਸਿਕੀ ਅੱਖਰ ਹਨ, ਭਾਵ ਕਿ ਦੋਨਾਂ ਦੀ ਜੋ ਆਵਾਜ਼ ਹੈ ਨੱਕ ਵਿੱਚੋਂ ਦੀ ਆਉਂਦੀ ਹੈ। ਨ ਦੀ ਆਵਾਜ਼ ਜੋ ਹੈ ਆਉਂਦੀ ਹੈ ਦੋਨਾਂ ਦੀ। ਇਸ ਇੱਕ ਵੱਡਾ ਅੰਤਰ ਇਹ ਹੈ ਕਿ ਨੰਨਾ ਜ਼ਿਆਦਾਤਰ ਜੋ ਹੈ ਇਹਨਾਂ ਅੱਖਰਾਂ ਤੋਂ ਬਾਅਦ ਵਰਤਿਆ ਜਾਂਦਾ ਹੈ। ਨਾਣਾ, ਰਾਰਾ, ਲੱਲਾ, ਪੈਰ ਬਿੰਦੀ ਤੇ ਡਾੜਾ, ਇਹਨਾਂ ਚਾਰ ਚਾਰ ਅੱਖਰਾਂ ਤੋਂ ਬਾਅਦ ਜਦੋਂ ਨ ਦੀ ਆਵਾਜ਼ ਆਉਂਦੀ ਹੈ ਤਾਂ ਉਸ ਲਈ ਨੰਨਾ ਵਰਤਿਆ ਜਾਂਦਾ ਹੈ। ਜਿਵੇਂ ਗਿਣ ਨਾ, ਸੁਣ ਨਾ, ਤੁਰਨਾ, ਕਰਨਾ, ਰਿੜਨਾ, ਸੜਨਾ, ਰਲਣਾ, ਗਲਣਾ। ਠੀਕ ਹੈ ਜੀ। ਇਹਨਾਂ ਚਾਰ ਅੱਖਰਾਂ ਤੋਂ ਬਿਨਾਂ ਬਾਕੀ ਅੱਖਰਾਂ ਤੋਂ ਬਾਅਦ ਜ਼ਿਆਦਾਤਰ ਨਾਣੇ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਜਾਣਾ, ਕਰਾਉਣਾ, ਬਣਾਉਣਾ ਆਦਿ। ਧੰਨਵਾਦ।